ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਅਰਦਾਸਾਂ ਬੇਨਤੀਆਂ ਕਰਦੇ ਹੋਏ ਯੰਗ ਪ੍ਰੋਗ੍ਰੈਸਿਵ ਸਿੱਖ ਫੋਰਮ ਬੇਅੰਤ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੰਗ ਦੇ ਤਣਾਅ ਵੱਧ ਰਹੇ ਹਨ, ਸਤਿਗੁਰੂ ਜੀ ਉਹ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਬੇਨਤੀਆਂ ਜੋਦੜੀਆਂ ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫਰਮਾਨ ਹਨ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਹੋ ਉਬਾਰ। ਐਸੀਆਂ ਮਹਾਨ ਬਖਸ਼ਿਸ਼ਾਂ ਕਰਦੇ ਹੋਏ ਕਿਰਪਾ ਵਰਤਾਉਣੀ, ਦੋਨਾਂ ਦੇਸ਼ਾਂ ਵਿੱਚ ਪਿਆਰ ਮੁਹੱਬਤ ਖੁਸ਼ੀਆਂ ਖੇੜੇ ਦੀਆਂ ਦਾਤਾਂ ਬਖਸ਼ਣੀਆਂ। ਤੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਅੱਜ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਦੇ ਪਾਵਨ ਪਵਿੱਤਰ ਦਿਵਸ ਤੇ ਯੰਗ ਪ੍ਰੋਗ੍ਰੈਸਿਵ ਸਿੱਖ ਫੋਰਮ YPSF ਵੱਲੋਂ ਜਿਹੜਾ ਹੈ ਇਹ ਉਦਮ ਜਿਹੜਾ ਹੈ ਅੱਜ ਕੀਤਾ ਗਿਆ ਹੈ। ਗੁਰਦੁਆਰਾ ਮੋਤੀ ਸਾਹਿਬ, ਮੋਤੀ ਬਾਗ ਸਾਹਿਬ ਵਿਖੇ ਜਿਹੜਾ 51,000 ਰੁਪਏ ਦਾ ਚੈੱਕ ਜਿਹੜਾ ਹੈ ਮੈਰੀਟੋਰੀਅਸ ਬੱਚੇ ਜਿਨ੍ਹਾਂ ਨੂੰ ਪ੍ਰਫੁੱਲਤ ਕਰਨ ਵਾਸਤੇ, ਜਿਨ੍ਹਾਂ ਨੂੰ ਇੱਕ ਇੰਪੀਟਸ ਜਿਹੜਾ ਹੈ, ਐਡਡ ਇੰਪੀਟਸ ਦੇਣ ਵਾਸਤੇ ਜਿਹੜਾ YPSF ਜਿਹੜਾ ਹਮੇਸ਼ਾ ਤਤਪਰ ਰਿਹਾ ਹੈ, ਉਸ ਬੱਚੀ ਨੂੰ ਕੋਈ ਮੈਡੀਕਲ ਕੰਡੀਸ਼ਨ ਹੋਣ ਕਰਕੇ ਸੈਟਬੈਕ ਪਹੁੰਚਿਆ ਤੇ ਉਹਨੂੰ ਨਿਗੇਟ ਕਰਨ ਵਾਸਤੇ 51,000 ਰੁਪਏ ਦਾ YPSF ਵੱਲੋਂ ਚੈੱਕ ਦਿੱਤਾ ਗਿਆ ਹੈ। ਨਾਲ ਹੀ ਤੁਸੀਂ ਦੇਖਿਆ ਅਸੀਂ ਕੈਲੰਡਰ ਵੀ ਰਿਲੀਜ਼ ਕੀਤਾ ਹੈ। ਸਾਡਾ ਸੈਕੰਡ ਬੈਚ UPSC ਦੇ ਐਗਜ਼ਾਮਸ ਵਾਸਤੇ ਸਿੱਖ ਬੱਚਿਆਂ ਨੂੰ ਜਿਹੜਾ ਹੈ ਪ੍ਰੇਰਿਤ ਕਰਨਾ, ਉਹਨਾਂ ਦਾ ਜਿਹੜਾ ਇੱਕ ਸਪੋਰਟ ਸਿਸਟਮ ਜਿਹੜਾ ਹੈ ਇਨ ਪਲੇਸ ਕਾਇਮ ਕਰਨਾ, ਉਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ YPSF ਦੀ। ਉਹਨੂੰ ਵੀ ਜਿਹੜਾ ਹੈ ਅੱਜ ਕੈਲੰਡਰ ਨੂੰ ਰਿਲੀਜ਼ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਦੁਨੀਆ ਭਰ ਦੇ ਵਿੱਚ ਰਹਿੰਦੇ ਹਰ ਸਿੱਖ ਦੀ ਅਰਦਾਸ ਦੇ ਵਿੱਚ ਹਮੇਸ਼ਾ ਹੀ, ਹਰ ਰੋਜ਼ ਹੀ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਕੋਈ ਨਵੀਂ ਗੱਲ ਨਹੀਂ ਹੈ। ਅਸੀਂ ਤਾਂ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਹਾਂ। ਪਿੱਛੇ ਜੇ ਜੋ ਭਾਰਤ ਪਾਕਿਸਤਾਨ ਦੇ ਵਿਚਾਲੇ ਤਣਾਅ ਬਣਿਆ, ਭਾਵੇਂ ਉਹ ਲਹਿੰਦਾ ਪੰਜਾਬ ਹੋਵੇ, ਭਾਵੇਂ ਉਹ ਚੜ੍ਹਦਾ ਪੰਜਾਬ ਹੋਵੇ, ਅਸੀਂ ਤਾਂ ਹਮੇਸ਼ਾ ਹੀ ਦੋਵਾਂ ਦੀ ਚੜ੍ਹਦੀ ਕਲਾ ਹੀ ਮੰਗਦੇ ਹਾਂ। ਔਰ ਹੁਣ ਪਹਿਲਾਂ ਖਬਰ ਇਹ ਆਈ ਸੀ ਕਿ ਸੀਜ਼ਫਾਇਰ ਹੋਇਆ, ਕੱਲ ਫਿਰ ਸੀਜ਼ਫਾਇਰ ਦਾ ਥੋੜਾ ਉਲੰਘਣ ਹੋਇਆ, ਪਰ ਅਸੀਂ ਅੱਜ YPSF ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਔਰ ਇਹ ਅਰਦਾਸ ਕੀਤੀ ਹੈ ਕਿ ਸੀਜ਼ਫਾਇਰ ਇਦਾਂ ਹੀ ਬਣਿਆ ਰਵੇ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਜੰਗ ਹੋਵੇ। ਜੰਗ ਤਬਾਹੀ ਹੈ, ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਜਿੰਨਾ ਮਰਜ਼ੀ ਤੁਸੀਂ ਦੇਖ ਲਓ, ਵੱਡੇ ਵੱਡੇ ਮਸਲੇ ਹਮੇਸ਼ਾ ਹੀ ਟੇਬਲ ਤੇ ਆ ਕੇ ਹੀ ਖਤਮ ਹੁੰਦੇ ਨੇ। ਇਸ ਕਰਕੇ ਅਸੀਂ ਅੱਜ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਆਏ ਹਾਂ। ਗੁਰੂ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ ਕਿ ਦੋਵੇਂ ਮੁਲਕਾਂ ਦੇ ਵਿੱਚ ਸ਼ਾਂਤੀ ਬਣਾਈ ਰੱਖੋ, ਦੋਵੇਂ ਮੁਲਕਾਂ ਦੇ ਬਸ਼ਿੰਦਿਆਂ ਦੇ ਵਿੱਚ ਸ਼ਾਂਤੀ ਬਣਾਈ ਰੱਖੋ ਤੇ ਸੁਮੱਤ ਬਖਸ਼ੋ ਸਾਡੀਆਂ ਸਰਕਾਰਾਂ ਨੂੰ, ਤਾਂ ਜੋ ਇਹ ਜਿਹਾ ਮਾਹੌਲ ਦੁਬਾਰਾ ਕਦੇ ਨਾ ਬਣ ਸਕੇ। ਇਸ ਕਰਕੇ ਅੱਜ ਮੌਕਾ ਬੜਾ ਮੁਕੱਦਸ ਸੀ। YPSF ਵੱਲੋਂ UPSC ਦੀ ਤਿਆਰੀ ਹੈ ਜਿਹੜੀ ਉਹ ਬੱਚਿਆਂ ਨੂੰ ਕਰਵਾਈ ਜਾਂਦੀ ਹੈ। ਇੱਕ ਮੈਸੇਜ ਅਸੀਂ ਜ਼ਰੂਰ ਕਨਵੇ ਕਰਾਉਣਾ ਚਾਹੁੰਦੇ ਹਾਂ, ਉਹ ਬੱਚੇ ਜਿਹੜੇ UPSC ਦੇ ਐਗਜ਼ਾਮ ਕਰੈਕ ਕਰਨਾ ਚਾਹੁੰਦੇ ਨੇ, UPSC ਕਰਨਾ ਚਾਹੁੰਦੇ ਨੇ, ਪਰ ਕਈ ਵਾਰੀ ਆਰਥਿਕ ਹਾਲਾਤ ਜਿਹੜੇ ਠੀਕ ਨਹੀਂ ਹੁੰਦੇ। ਜੇ ਤੁਸੀਂ ਕਾਬਲ ਹੋ ਤਾਂ ਸਾਰੀ ਡਿਟੇਲ ਹੈ ਜਿਹੜੀ ਇਸ ਵੀਡੀਓ ਦੇ ਥੱਲੇ ਚੱਲ ਰਹੀ ਹੈ ਔਰ ਤੁਸੀਂ UPSC ਦੇ ਐਗਜ਼ਾਮ ਦੇਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਹਰ ਹੀਲੇ ਵਸੀਲੇ ਤੁਹਾਡੀ ਮਦਦ ਕਰਾਂਗੇ। YPSF ਵੱਲੋਂ ਤੁਹਾਡੀ ਪੂਰੀ ਮਦਦ ਕੀਤੀ ਜਾਏਗੀ।
ਸਾਡਾ ਜਿਹੜਾ ਨੇਕ ਉਪਰਾਲਾ ਹੈਗਾ, ਉਹ ਹੈਗਾ ਕਿ ਜਿਹੜੀ ਪੀੜ੍ਹੀ ਹੈਗੀ ਹੈ, ਬੱਚੇ ਜਿਹੜੇ ਅਸੀਂ ਪੰਜਾਬ ਦੇ ਬੱਚੇ ਨੇ, ਜਿਨ੍ਹਾਂ ਨੇ ਫਿਊਚਰ ਆਫ ਇੰਡੀਆ ਬਣਨਾ ਹੈ, ਫਿਊਚਰ ਲੀਡਰਸ ਆਫ ਇੰਡੀਆ ਬਣਨਾ ਹੈ, ਉਹਨਾਂ ਦੀ ਪੜ੍ਹਾਈ ਲਿਖਾਈ ਲਈ, ਉਹਨਾਂ ਦੀ UPSC ਦੀ ਤਿਆਰੀ ਲਈ ਅਸੀਂ ਇੱਕ ਬਹੁਤ ਵੱਡਾ ਮਿਸ਼ਨ ਅਡੋਪਟ ਕੀਤਾ ਹੈਗਾ, ਉਹਨਾਂ ਨੂੰ ਪੜ੍ਹਾਉਣ ਦਾ, ਉਹਨਾਂ ਨੂੰ ਐਸਪੀਰੈਂਟਸ ਨੂੰ ਗਾਈਡ ਕਰਨ ਦਾ। ਮੈਂ ਸਾਰੇ ਮੈਂਬਰਸ ਦਾ, YPSF ਦੇ ਸਾਰੇ ਮੈਂਬਰਸ ਦਾ, MLA ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਟਾਈਮ ਕੱਢਿਆ ਤੇ ਇੰਨਾ ਵਧੀਆ ਉਪਰਾਲੇ ਦਾ ਉਹਨਾਂ ਨੇ ਸਥਾਪਨਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੰਗ ਪ੍ਰੋਗ੍ਰੈਸਿਵ ਸਿੱਖ ਫੋਰਮ ਦੀ ਸਾਰੀ ਟੀਮ ਨੇ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਪਾਵਨ ਧਰਤੀ ਉੱਤੇ ਅਰਦਾਸ ਕੀਤੀ ਹੈ। ਜਿਵੇਂ ਭਾਈ ਸਾਹਿਬ ਨੇ ਵੀ ਅਰਦਾਸ 'ਚ ਕਿਹਾ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਉਸੇ ਤਰ੍ਹਾਂ ਅਸੀਂ ਸਾਰਿਆਂ ਨੇ ਅੱਜ ਅਰਦਾਸ ਕੀਤੀ ਵੀ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜਿਹੜਾ ਚੱਲ ਰਿਹਾ ਲੜਾਈ ਜੰਗ ਦਾ ਮਾਹੌਲ, ਇਸ ਨੂੰ ਠੱਲ ਪਾਈ ਜੇ ਔਰ ਗੁਰੂ ਸਾਹਿਬ ਵੀ ਇਸ ਤੇ ਮਿਹਰ ਕਰਕੇ ਦੋਨਾਂ ਮੁਲਕਾਂ ਦੇ ਵਿੱਚ ਸ਼ਾਂਤੀ ਬਰਕਰਾਰ ਰੱਖਣ। ਦੂਜਾ ਮੁੱਖ ਮੰਤਵ ਸੀ ਅੱਜ ਦਾ YPSF ਦਾ UPSC ਦੀ ਪ੍ਰੈਪਰੇਸ਼ਨ ਦਾ ਨੈਕਸਟ ਬੈਚ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਉਹਦੇ ਲਈ ਅਸੀਂ ਰਜਿਸਟ੍ਰੇਸ਼ਨਸ ਜਿਹੜੀਆਂ ਅੱਜ ਓਪਨ ਕੀਤੀਆਂ, ਉਹਦਾ ਪੋਸਟਰ ਜਿਹੜਾ ਮਾਨਯੋਗ MLA ਸਾਹਿਬ ਨੇ ਰਿਲੀਜ਼ ਕੀਤਾ, ਸਾਡੀ ਸਾਰੀ ਟੀਮ ਨੇ ਰਿਲੀਜ਼ ਕੀਤਾ। ਅਸੀਂ ਚਾਹਾਂਗੇ ਵੱਧ ਤੋਂ ਵੱਧ ਬੱਚੇ ਰਜਿਸਟਰ ਹੋਣ। ਤਕਰੀਬਨ ਸਾਡੇ ਕੋਲ ਹੁਣ ਤੱਕ 150 ਰਜਿਸਟ੍ਰੇਸ਼ਨਸ ਆ ਚੁੱਕੀਆਂ, ਪਰ ਅਸੀਂ ਚਾਹਾਂਗੇ ਹੋਰ ਵੀ ਭਾਰਤ ਦੇ ਵਿੱਚ ਵੱਖਰੇ ਵੱਖਰੇ ਸਟੇਟਾਂ ਦੇ ਵਿੱਚ ਵਸਦੇ ਬੱਚੇ ਜਿਹੜੇ UPSC ਕਰਨ ਦੇ ਐਸਪੀਰੈਂਟਸ ਹੋਣ, ਉਹ ਸਾਡੇ ਇਹਦੇ ਸਕੀਮ ਦਾ ਜ਼ਰੂਰ ਲਾਹਾ ਲੈਣ। ਇਹਦੇ ਵਿੱਚ ਬੱਚਿਆਂ ਦਾ ਪੜ੍ਹਾਈ ਦਾ, ਰਹਿਣ ਦਾ, ਖਾਣ ਦਾ, ਪੀਣ ਦਾ, ਉਹਨਾਂ ਦੀ ਕੋਚਿੰਗ ਦਾ, ਉਹਨਾਂ ਦੀਆਂ ਬੁੱਕਸ ਦਾ, ਸਾਰੀਆਂ ਚੀਜ਼ਾਂ ਦਾ ਜਿਹੜਾ ਧਿਆਨ ਫੋਰਮ ਵੱਲੋਂ ਰੱਖਿਆ ਜਾਂਦਾ ਹੈ।
ਅਸੀਂ ਚਾਹਾਂਗੇ ਵੱਧ ਤੋਂ ਵੱਧ ਇੰਟੈਲੀਜੈਂਟ ਬੱਚੇ ਇਸ ਸਕੀਮ ਦੇ ਵਿੱਚ ਆਪਣੇ ਆਪ ਨੂੰ ਐਨਰੋਲ ਕਰਨ ਔਰ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ।